ਅਸੀਂ ਕਰ ਕੀ ਰਹੇ ਹਾਂ? ਸਾਡੇ ਕਰਮਾਂ ਦੇ ਵਿੱਚ ਅਸੀਂ ਦੱਸ ਰਹੇ ਹਾਂ ਕਿ ਮੈਂ ਵੱਡਾ ਏ, ਮੈਂ ਚੰਗਾ ਏ, ਮੈਂ ਦਾਨੀ ਏ। ਸਾਨੂੰ ਹਰ ਇੱਕ ਚੀਜ਼ ਪਖੰਡ ਕਰਨੀ ਬਸ ਅਸੀਂ ਸਿੱਖ ਲਈ। ਅਸੀਂ ਬਸਤਰ ਵੀ ਪਹਿਨਦੇ ਹਾਂ ਤੇ ਅਸੀਂ ਇਸ ਕਰਕੇ ਥੋੜ੍ਹੀ ਪਹਿਨਦੇ ਹਾਂ ਕਿ ਆਪਣੇ ਆਨੰਦ ਦੇ ਲਈ, ਉਹ ਵੀ ਅਸੀਂ ਦਿਖਾਵਾ ਕਰ ਲੈਂਦੇ, ਉਹਦਾ ਵੀ ਪਖੰਡ ਕਰ ਲੈਂਦੇ। ਆ ਸਤਿਗੁਰੂ ਪਿਤਾ ਦਾ ਅਸੀਂ ਬਾਣਾ ਪਾਉਂਦੇ ਹਾਂ, ਜਿਸ ਦਿਨ ਇਹ ਸਮਝ ਕੇ ਪਾਵਾਂਗੇ ਕਿ ਲੋਕ ਕਹਿਣ ਬਾਣਾ ਪਾਉਂਦਾ ਏ ਸਾਧੂ ਏ, ਤੇ ਪਖੰਡੀ ਹਾਂ ਅਸੀਂ। ਜਿਸ ਦਿਨ ਪਾਵਾਂਗੇ ਕਿ ਮੇਰੇ ਮਹਾਰਾਜ ਪਾਉਂਦੇ ਸੀ। ਜਿਵੇਂ ਨੌਜਵਾਨ ਜਿਹੜੇ ਨੇ ਉਹ ਦੇਖਦੇ ਨੇ ਕਿ ਆਹ ਜਿਹੜਾ ਮੇਰਾ ਹੀਰੋ ਏ ਫਿਲਮਾਂ ਵਾਲਾ ਕੋਈ, ਇਹ ਇੱਦਾਂ ਦੀ ਡਰੈਸ ਚੂਜ਼ ਕਰਦਾ ਏ, ਇੱਦਾਂ ਦੇ ਵਾਲ ਬਣਾਉਂਦਾ ਏ, ਉੱਦਾਂ ਦੇ ਵਾਲ ਕਟਾ ਲੈਂਦੇ ਹੋ, ਕਿਉਂਕਿ ਉਹਨਾਂ ਨੇ ਇੱਕ ਆਪਣਾ ਮਾਡਲ ਚੁਣਿਆ ਏ। ਸਾਡਾ ਮਾਡਲ ਕਲਗੀਧਰ ਮਹਾਰਾਜ ਨੇ। ਜਦੋਂ ਉਹਨਾਂ ਨੂੰ ਦੇਖਦੇ ਹਾਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਬਾਣਾ ਪਾਉਂਦੇ ਨੇ, ਕਲਗੀਧਰ ਮਹਾਰਾਜ ਪਾਉਂਦੇ ਨੇ, ਤੇ ਉਹ ਚਾਅ ਬਣਦਾ ਹੈ ਕਿ ਅਸੀਂ ਵੀ ਪਾਈਏ ਮਹਾਰਾਜ ਵਰਗਾ। ਜੇ ਉਸ ਦੇ ਇਸ਼ਕ 'ਚ ਪਾਉਂਦੇ ਹਾਂ, ਪ੍ਰੇਮ 'ਚ ਪਾਉਂਦੇ ਹਾਂ, ਤੇ ਇਹ ਬਸਤਰ ਪਹਿਨਣੇ ਹੀ ਬੰਦਗੀ ਹੋ ਜਾਂਦੇ। ਤੇ ਜੇ ਪਖੰਡ ਹੋਵੇ, ਆ ਦਸਤਾਰ ਸਜਾਉਂਦੇ ਆ ਨਾ, ਇਹ ਦਸਤਾਰ ਇਸ ਕਰਕੇ ਵੀ ਸਜਾਈ ਜਾ ਸਕਦੀ ਏ ਕਿ ਲੋਕਾਂ ਨੂੰ ਮੈਂ ਸੋਹਣਾ ਲੱਗਾ, ਇਸ ਕਰਕੇ ਵੀ ਸਜਾਈ ਜਾ ਸਕਦੀ ਏ ਕਿ ਮੇਰੇ ਮਹਾਰਾਜ ਦੀ ਬਖਸ਼ਿਸ਼ ਏ। ਜਿਹੜੇ ਗੁਰਸਿੱਖ ਰੋਜ਼ ਇਹਨੂੰ ਬਖਸ਼ਿਸ਼ ਦੀ ਤਰ੍ਹਾਂ ਸਜਾਉਂਦੇ ਨੇ, ਉਹ ਜ਼ਰੂਰ ਇਹਦੇ ਲੜ ਨੂੰ ਮੱਥੇ ਨਾਲ ਲਾਉਂਦੇ ਹੋਣਗੇ ਕਿ ਮਹਾਰਾਜ ਇਹ ਤੇਰੀ ਰਹਿਮਤ ਏ, ਇਹ ਤੇਰੀ ਬਖਸ਼ਿਸ਼ ਏ, ਇਹ ਤੂੰ ਬਖਸ਼ੀਆਂ ਨੇ ਸਾਨੂੰ ਸਰਦਾਰੀਆਂ। ਉਹਨਾਂ ਨੂੰ ਇਹ ਬਹੁਤ ਪਿਆਰੀ ਹੋਏਗੀ। ਅਸੀਂ ਆਪਣੇ ਬੱਚਿਆਂ ਨੂੰ ਜਦੋਂ ਇਹ ਰੰਗ ਨਹੀਂ ਨਾ ਸਿਖਾਇਆ, ਉਹਨਾਂ ਮਾਣਿਆ ਨਹੀਂ ਦਸਤਾਰ ਸਜਾਉਂਦਿਆਂ, ਤੇ ਜਦੋਂ ਸਕੂਲਾਂ 'ਚ ਉਹਨਾਂ ਦੀ ਪਗੜੀ ਦਾ ਮਜ਼ਾਕ ਉਡਾਉਂਦੇ ਨੇ ਨਾ, ਤੇ ਉਹ ਆ ਕੇ ਕਹਿੰਦੇ ਸਾਡਾ ਮਜ਼ਾਕ ਉਡਾਉਂਦੇ ਆ। ਹੁਣ ਅਸੀਂ ਮਾਣੀ ਏ, ਤੁਸੀਂ ਮਾਣੀ ਏ, ਜਿਨ੍ਹਾਂ ਜਿਨ੍ਹਾਂ ਨੇ ਮਾਣਿਆ ਏ ਇਸ ਨੂੰ, ਸਾਰੀ ਦੁਨੀਆ ਕਹੀ ਜਾਵੇ ਕਿ ਤੂੰ ਸੋਹਣਾ ਨਹੀਂ ਲੱਗਦਾ, ਤੁਹਾਨੂੰ ਫਰਕ ਪਏਗਾ ਕਿਤੇ? ਆਪਣੇ ਬੱਚਿਆਂ ਨੂੰ ਉਹ ਰੰਗ ਸਿਖਾਓ ਜਿੱਥੋਂ ਉਹ ਸਿਰਫ ਕੱਪੜੇ ਨਾ ਪਾਉਣ, ਬੰਦਗੀ ਹੋਵੇ। ਪੂਰਾ ਸਕੂਲ ਉਹਨਾਂ ਦਾ ਮਜ਼ਾਕ ਉਡਾਵੇ, ਉਹਨਾਂ ਨੂੰ ਜਿਹੜੇ ਮਰਜ਼ੀ ਸ਼ਬਦ ਵਰਤੇ, ਜੇ ਉਹਨਾਂ ਨੇ ਮਾਣਿਆ ਏ ਦਸਤਾਰ ਸਜਾਈ ਨੂੰ, ਤੇ ਪੂਰੀ ਦੁਨੀਆ ਮਿਲ ਕੇ ਵੀ ਉਸ ਦਸਤਾਰ ਦੇ ਪ੍ਰਤੀ ਸ਼ੰਕਾ ਤੇ ਨਫ਼ਰਤ ਨਹੀਂ ਪੈਦਾ ਕਰ ਸਕਦੀ, ਇਨਫੀਰੀਅਰਿਟੀ ਕੰਪਲੈਕਸ ਨਹੀਂ ਹੋ ਸਕਦਾ ਜਿਨ੍ਹਾਂ ਨੇ ਮਾਣਿਆ ਹੈ। ਅਜੇ ਅਸੀਂ ਮਾਣਿਆ ਹੈ, ਸਾਨੂੰ ਸਾਰੇ ਕਹੀ ਜਾਓ ਤੁਸੀਂ ਮਾਸਾ ਚੰਗੇ ਨਹੀਂ ਲੱਗਦੇ, ਸਾਨੂੰ ਲੱਗਣਾ ਹੈ ਕਿ ਆਹ ਆਨੰਦ ਦਾ ਕੀ ਕਰੀਏ ਦੱਸ ਨਾ, ਇਹ ਜਿਹੜਾ ਇਹ ਬੰਨ੍ਹ ਕੇ ਆਉਂਦਾ ਆਨੰਦ ਏ, ਇਹਦਾ ਦੱਸ ਕੀ ਕਰੀਏ। ਤੂੰ ਜੋ ਕਹਿਣਾ ਏ ਤੇਰਾ ਸੱਚ ਏ, ਮੇਰਾ ਸੱਚ ਮੇਰੇ ਹਿਰਦੇ ਨੂੰ ਪੁੱਛ ਕੇ ਦੇਖ। ਇਹਨਾਂ ਨੂੰ ਸਿਰਫ ਕਰਮਕਾਂਡੀ ਨਾ ਬਣਾਓ, ਆਪਣੇ ਹਰ ਕਰਮ ਨੂੰ ਬੰਦਗੀ ਬਣਾਓ। ਮਾਂ ਨਾਲ ਵਿਵਹਾਰ ਕਰਦੇ ਆ ਇਸ ਕਰਕੇ ਮਤ ਕਰੋ ਕਿ ਮਾਂ ਖੁਸ਼ ਹੋਵੇ, ਸਮਾਜ ਖੁਸ਼ ਹੋਵੇ। ਸਮਾਜ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ, ਮੇਰਾ ਗੁਰੂ ਖੁਸ਼ ਹੋਵੇ ਬਸ ਕਾਫੀ ਹੈ, ਮੇਰੇ ਸਤਿਗੁਰੂ ਦੀ ਖੁਸ਼ੀ ਹੈ ਬਸ ਕਾਫੀ ਹੈ।